ਇੱਕ ਤੋਂ ਹੋਰ ਵੀ ਹੱਥ ਜੋੜ ਕੇ ਬੇਨਤੀ ਕਰਦਾ ਸਮਾਪਤੀ ਵਿੱਚ ਇਹਨਾਂ ਨੇ ਪੁਲਿੱਖ ਵਿੱਚ ਪੈ ਗਏ ਇੱਥੇ ਚਾਰ ਸਿਪਾਹੀਆਂ 200 ਜਾਂ 1000 ਦਾ ਤਾਂ ਮੈਨੂੰ ਫੜ ਕੇ ਲੈ ਜਾਣਗੇ ਤੇ ਮਨ ਵਿੱਚ ਮੇਰੇ ਵੀ ਬਹੁਤ ਚਰਦਾ ਭਰਿਆ ਹੈ। ਇਹ ਦੀ ਚਿੰਤਾ ਨਾ ਕਰੋ ਕਿ ਤੁਸੀਂ ਇਹਨਾਂ ਨੂੰ ਇੱਕ ਵਾਰ ਆਉਣ ਦਿਓ ਸਹੀ ਕਰਾਇਆ ਸਾਫ ਨੂੰ ਢੇਰੀਆਂ ਲਾ ਕੇ ਟਰੱਕ ਪਰ ਕੇ ਤੋੜਦਾ ਦੇਖੋ ਇਹਨਾਂ ਦੇ ਕਿਵੇਂ ਆਏ। ਤੇੜਾ ਚਾਲ ਕਰੋ ਆਉਣ ਦੇ ਮਿਲ ਚੁੱਕ ਕੇ ਲੈ ਜਾਣਗੇ ਆ ਮਰਿਆ ਨੂੰ ਜ਼ਰੂਰ ਉਲਝਾ ਸਕਦਾ ਕੋਈ ਨਾ ਕੋਈ ਕਿਤੇ। ਉਹ ਮਿੱਟੀ ਹੋਣੀ ਉਹਦਾ ਸਬੰਧ ਕੋਈ ਨਹੀਂ ਜਦੋਂ ਤੱਕ ਸਰੀਰ ਵਿੱਚ ਸਵਾਸ ਹੈ ਮੈਂ ਨੇਚੇ ਨਾਲ ਕਹਿਣਾ ਚਾਹੁੰਦਾ ਭਾਵੇਂ 20 ਦੀ 30 ਲੱਖ ਵੀ ਇੱਕ ਬੰਦਾ ਆ ਜਾਵੇ ਪੁਲਿਸ ਦਾ ਜਿਉਂ ਉਹਨਾਂ ਨੂੰ ਫੜ ਕੇ ਨਹੀਂ ਲਿਆ ਸਕਣੀਆਂ ਗੁਰੂ ਸਾਹਿਬ ਦੀ ਕਿਰਪਾ ਤੋਪਾਂ ਟੰਕਾਂ ਨੇ ਗੁਲੱਚੇ ਅੰਗ ਯਾਰ ਅੱਗ ਦੇ ਸਾਵੇਂ ਮੋਰਝ ਮੋਰਾਂ ਦੇ ਸ਼ੇਰ ਬੁੱਕਦੇ ਲਾਉਂਦੇ ਢੇਰੀਆਂ ਨਿਸ਼ਾਨਿਆਂ ਨੂੰ ਉੱਕਦੇ ਵੇਖ ਜਾਲਮਾਂ ਨੂੰ ਸਿੰਘ ਬੋਲ ਟੋਕਦੇ ਭਾਵੇਂ ਮਣਾ ਨੂੰ ਹਰ ਸੀ ਧਰਮ ਸੇਰਾਂ ਨੇ ਹੋਲੀ ਖੂਨ ਦੀ ਖਡਾਈ ਸੀ ਬਾਬਰ ਸ਼ੇਰਾਂ